ਹੱਥ ਜੋੜ ਕੇ ਮਾਫੀ ਮੰਗਣ ਵਾਲਾ ਇਹ ਸ਼ਖਸ ਫਰਜ਼ੀ ਸੀਬੀਆਈ ਅਫਸਰ ਬਣ ਕੇ ਕੁਝ ਕੁੜੀਆਂ ਤੇ ਆਪਣਾ ਰੋਹਬ ਝਾੜ ਰਿਹਾ ਸੀ, ਉਹਨਾਂ ਨੂੰ ਡਰਾ ਧਮਕਾ ਰਿਹਾ ਸੀ ਅਤੇ ਉਹਨਾਂ ਦੇ ਨਾਲ ਛੇੜਛਾੜ ਕਰ ਰਿਹਾ ਸੀ। ਇਸ ਤੋਂ ਪਹਿਲਾਂ ਇਹ ਕੋਈ ਗਲਤ ਹਰਕਤ ਕਰਦਾ, ਉਸ ਤੋਂ ਪਹਿਲਾਂ ਹੀ ਪੁਲਿਸ ਨੇ ਇਸ ਨੂੰ ਧਰ ਦਬੋਚਿਆ। ਪੁਲਿਸ ਨੇ ਮੁਲਜ਼ਮ ਦੇ ਕੋਲੋਂ ਇੱਕ ਫਰਜ਼ੀ ਸੀਬੀਆਈ ਦਾ ਆਈਡੀ ਕਾਰਡ ਵੀ ਬਰਾਮਦ ਕੀਤਾ ਹੈ। ਫੜੇ ਜਾਣ ਤੋਂ ਬਾਅਦ ਹੁਣ ਇਹ ਸ਼ਖਸ ਮਾਫੀਆਂ ਮੰਗ ਰਿਹਾ ਹੈ।
ਮੈਂ ਜੀ ਮਾਫੀ ਮੰਗਦਾ ਬਾਬਨਾ ਮੈਮ ਕੋਲੋਂ ਤੇ ਅੱਗੇ ਤੋਂ ਮੈਂ ਇੱਦਾਂ ਦੀ ਕੋਈ ਗੱਲ ਨਹੀਂ ਉਹਨਾਂ ਕਹੂੰਗਾ।
ਹੂੰ ਕਿਸੇ ਧੀ ਭੈਣ ਨੂੰ
ਕਿਸੇ ਦੀ ਭੈਣ ਕੁਛ ਨਹੀਂ ਕਹੂੰਗਾ ਕਦੇ ਵੀ ਜੀ।
ਜਿਹੜਾ ਆਪਣਾ ਜਿਹੜਾ ਤੂੰ ਆਪਣਾ ਜਾਲੀ ਕਾਰਡ ਤੇ ਕਿਸੇ ਨੂੰ ਆਪਾਂ ਡਰਾਏਂਗਾ ਦੁਬਾਰਾ ਕੁੜੀ ਨੂੰ ਕਿਸੇ ਨੂੰ ਇਦਾਂ ਕਰਨ ਲਈ?
ਨਾ ਹੀ ਮੈਂ ਤੇਰੇ ਨਾਲ ਕਿਹਾ ਹੈ। ਨਹੀਂ ਸਰ ਜੀ, ਨਹੀਂ। ਜੋ ਤੁਹਾਡੇ ਵਰਗੇ ਬੰਦੇ ਬੈਠੇ ਆ ਜੀ, ਮੈਂ ਫਿਰ ਕੁਛ ਨਹੀਂ ਕਹਾਂਗਾ।
ਸ਼ੋਰ ਹੈ?
ਪੁਲਿਸ ਇਸ ਫਰਜ਼ੀ ਸੀਬੀਆਈ ਅਫਸਰ ਨੂੰ ਆਪਣੇ ਨਾਲ ਥਾਣੇ ਲੈ ਗਈ ਹੈ। ਜੇਕਰ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਮੁਲਜ਼ਮ ਮਿਲਾਪ ਚੌਂਕ ਦੇ ਨੇੜੇ ਇੱਕ ਮੋਬਾਈਲਾਂ ਦੀ ਦੁਕਾਨ ਦੇ ਉੱਤੇ ਆਪਣਾ ਫੋਨ ਰਿਪੇਅਰ ਕਰਵਾਉਣ ਦੇ ਲਈ ਗਿਆ ਸੀ। ਇਸ ਦੌਰਾਨ ਇਸ ਫਰਜ਼ੀ ਅਫਸਰ ਨੇ ਦੁਕਾਨ ਦੇ ਵਿੱਚ ਮੌਜੂਦ ਕੁੜੀਆਂ ਦੇ ਨਾਲ ਛੇੜਛਾੜ ਕਰਨੀ ਸ਼ੁਰੂ ਕਰ ਦਿੱਤੀ। ਜਦੋਂ ਦੁਕਾਨ ਦੇ ਮਾਲਕ ਨੇ ਇਸ ਦਾ ਵਿਰੋਧ ਕੀਤਾ ਤਾਂ ਮੁਲਜ਼ਮ ਖੁਦ ਨੂੰ ਸੀਬੀਆਈ ਅਧਿਕਾਰੀ ਦੱਸਣ ਲੱਗਿਆ ਤੇ ਮਾਮਲਾ ਵਾਧਾ ਦੇਖ ਦੁਕਾਨਦਾਰ ਨੇ ਮੌਕੇ ਦੇ ਉੱਤੇ ਪੁਲਿਸ ਬੁਲਾ ਲਈ, ਜਿਸ ਤੋਂ ਬਾਅਦ ਸਾਫ਼ ਹੋਇਆ ਕਿ ਲੋਕਾਂ ਦੇ ਉੱਤੇ ਰੋਹਬ ਝਾੜਨ ਵਾਲਾ ਇਹ ਸ਼ਖਸ ਸੀਬੀਆਈ ਅਫਸਰ ਹੋਣ ਦਾ ਦਿਖਾਵਾ ਕਰ ਰਿਹਾ ਸੀ।